ਬਟਾਲਾ ਵਿੱਚ ਬਹੁਜਨ ਸਮਾਜ ਪਾਰਟੀ ਦੇ ਹੰਗਾਮੀ ਮੀਟਿੰਗ ਜ਼ਿਲ੍ਹਾ ਪ੍ਰਧਾਨ ਬਿਕਰਮਜੀਤ ਸਿੰਘ ਬਿੱਕਾ ਦੀ ਅਗਵਾਈ ਵਿੱਚ ਹੋਈ, ਜਿਸ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਲੋਕ ਸਭਾ ਹਲਕਾ ਦੇ ਮੈਂਬਰ ਇੰਜੀਨੀਅਰ ਰਾਜਕੁਮਾਰ ਜਨੋਤਰਾ ਨੇ ਸ਼ਿਰਕਤ ਕੀਤੀ। ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਅਹੁਦੇ ਦਾ ਭਾਰ ਉਠਾ ਸਕਦਾ ਹੈ ਤੇ ਸਮਾਜ 'ਚ ਰਿਕੋਗਨਾਈਜੇਸ਼ਨ ਦਿੰਦਾ ਹੈ ਤੇ ਹਰ ਬੰਦੇ ਦੇ ਦੁੱਖ ਸੁੱਖ ਦੇ ਨਾਲ ਜੁੜਨੇ ਆ ਤੇ ਫੇਰ ਦਿੰਦਾ ਹੈ। ਹਾਂ।
ਮੁਕਾਬਲਾ ਅੱਜ ਤੁਸੀਂ ਕਹਿੰਦੇ ਹੋ ਕਿ ਆਪਾਂ ਮੁਕਾਬਲੇ ਦੇ ਵਿੱਚ ਕਿਸ ਤਰੀਕੇ ਦਾ ਮੁਕਾਬਲਾ?
ਮੁਕਾਬਲਾ ਅਸੀਂ ਬਹੁਜਨ ਸਮਾਜ ਦੇ ਮੁੱਦਿਆਂ ਨੂੰ ਲੈ ਕੇ, ਜੋ ਅੱਜ ਤੱਕ ਇਹਨਾਂ ਪਾਰਟੀਆਂ ਨੇ ਕੀਤਾ ਵਾ, ਕਿਹਾ ਪਰ ਕੀਤਾ ਕੁਝ ਨਹੀਂ। ਦਵਾਈ, ਪੜ੍ਹਾਈ ਦਾ ਇਸ ਦੇਸ਼ ਦਾ ਸਭ ਤੋਂ ਵੱਡਾ ਮੁੱਦਾ ਵਾ, ਜਿਨ੍ਹਾਂ ਨੂੰ ਇਹਨਾਂ ਨੇ ਅੱਜ ਤੱਕ ਇਗਨੋਰ ਕੀਤਾ ਵਾ। ਤੇ ਇਸ ਕਰਕੇ ਅਸੀਂ ਇਸ ਮੁੱਦੇ ਨੂੰ ਸਭ ਤੋਂ ਪਹਿਲਾਂ ਦਵਾਈ, ਪੜ੍ਹਾਈ, ਬੇਰੁਜ਼ਗਾਰੀ ਦਾ ਜਿਹੜਾ ਮੁੱਦਾ ਵਾ, ਇਸ ਮੁੱਦੇ ਦੇ ਉੱਤੇ ਅਸੀਂ ਮੈਦਾਨ 'ਚ ਉਤਰੇ ਹਾਂ ਔਰ ਸਾਨੂੰ ਉਮੀਦ ਹੈ ਕਿ ਪੰਜ ਹੱਥ ਮੁਕਾਬਲਾ ਵਾ, ਇਸ ਦੇ ਵਿੱਚ ਅਸੀਂ ਸਭ ਤੋਂ ਮੂਹਰੇ ਅੱਗੇ ਹੋਵਾਂਗੇ।
ਲੱਗਦਾ ਕਿ ਪਿਛਲੀਆਂ ਜੇ ਨਤੀਜਿਆਂ ਨੂੰ ਦੇਖੀਏ ਤੇ ਬਹੁਜਨ ਸਮਾਜ ਪਾਰਟੀ ਲੋਕਾਂ ਨੂੰ ਕਿਸ ਜਗ੍ਹਾ ਤੇ ਖੜੀ ਸੀ, ਅੱਜ ਕਿਉਂ ਇੰਨੀ ਮਜ਼ਬੂਤ ਲੱਗਦੀ?
ਬਹੁਜਨ ਸਮਾਜ ਪਾਰਟੀ ਲੋਕ ਹਿੱਤਾਂ ਦੇ ਮੁੱਦਿਆਂ ਨੂੰ ਉਠਾਉਣ ਦੇ ਕਰਕੇ ਮਜ਼ਬੂਤ ਹੈ। ਅੱਜ ਦੇਸ਼ ਦੀ ਤੀਜੇ ਨੰਬਰ ਦੀ ਪਾਰਟੀ ਆ ਔਰ ਉਹ ਦਿਨ ਦੂਰ ਨਹੀਂ ਹੈ ਜਦੋਂ ਬਹੁਜਨ ਸਮਾਜ ਪਾਰਟੀ ਇਸ ਦੇਸ਼ ਦੇ ਪਹਿਲੇ ਨੰਬਰ ਦੀ ਪਾਰਟੀ ਹੋਊਗੀ ਔਰ ਇਸ ਦੇਸ਼ ਤੇ ਸ਼ਾਸਨ ਕਰੂਗੀ।
ਗੱਲ ਕਰਦੇ ਹਾਂ ਭੈਣ ਜੀ ਮਾਇਆਵਤੀ ਜੀ ਦਾ, ਜਿਨ੍ਹਾਂ ਨੇ ਇਸ ਜ਼ਿਲ੍ਹੇ ਦੇ ਵਿੱਚ ਵਧੀਆ ਕੈਂਡੀਡੇਟ ਚੁਣ ਕੇ ਸਾਨੂੰ ਦਿੱਤਾ ਹੈ। ਅਸੀਂ ਉਹਨਾਂ ਦਾ ਦਿਨ ਰਾਤ ਇੱਕ ਕਰਕੇ, ਮੀਟਿੰਗਾਂ, ਨੁੱਕੜ ਮੀਟਿੰਗਾਂ ਕਰਕੇ ਉਹਨਾਂ ਨੂੰ ਜਿਤਾ ਕੇ ਭੈਣ ਜੀ ਦੀ ਝੋਲੀ ਦੇ ਵਿੱਚ ਪਾਵਾਂਗੇ। ਅਸੀਂ ਇਹ ਵਾਅਦਾ ਕਰਦੇ ਹਾਂ।
Engineer Rajkumar Janotra, retired superintending engineer.
ਉਮੀਦਵਾਰ ਬਣਾ ਕੇ ਤੁਹਾਨੂੰ ਭੇਜਿਆ ਗਿਆ ਪਾਰਟੀ ਵੱਲੋਂ, ਕਿਸ ਤਰੀਕੇ ਦੇ ਮੁੱਦੇ ਰਹਿਣਗੇ ਤੇ ਕਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਜਾ ਕੇ ਆਪਣਾ ਚੁਣਾਵ ਦੀ ਲੋੜ ਲੜੋਗੇ?
ਸਾਡੇ ਬਹੁਜਨ ਸਮਾਜ ਪਾਰਟੀ ਵੱਲੋਂ ਜਿਹੜੇ ਮੁੱਖ ਮੁੱਦੇ, ਸਭ ਤੋਂ ਇੱਕ ਨੰਬਰ ਤੇ ਮੁੱਦਾ ਸਾਡਾ ਇਸ ਦੇਸ਼ ਦਾ ਸੰਵਿਧਾਨ ਬਚਾਉਣ ਦਾ। ਉਹ ਸੰਵਿਧਾਨ ਜਿਹਦੇ ਨਾਲ ਬਹੁਜਨ ਸਮਾਜ ਨੂੰ ਮਾਨ ਸਨਮਾਨ, ਇੱਜ਼ਤ, ਸ਼ਾਨ ਮਾਨ ਸਾਡੀ ਬਣਦੀ ਹੈ, ਜਿਹੜਾ ਉਹਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ, ਬਹੁਜਨ ਸਮਾਜ ਪਾਰਟੀ ਸਭ ਤੋਂ ਪਹਿਲੇ ਸ਼ਿੱਦਤ ਨਾਲ ਉਹ ਲੜਾਈ ਲੜਨ ਲਈ ਤਿਆਰ ਹੈ।
ਦੂਜੀ ਗੱਲ, ਜਿਹੜੀ ਧਾਰੀਵਾਲ ਵਾਲੀ ਮਿੱਲ ਹੈ, ਵੂਲਨ ਮਿਲ ਜਿਹੜੀ ਬੰਦ ਕੀਤੀ ਗਈ ਪਿਛਲੇ ਕਈ ਸਾਲਾਂ ਤੋਂ, ਜਿੱਥੇ ਸਾਡੇ ਗਰੀਬ ਲੋਕ, ਬਹੁਜਨ ਲੋਕਾਂ ਨੂੰ ਰੁਜ਼ਗਾਰ ਮਿਲਦਾ, ਉਹ ਬੰਦ ਕੀਤੀ ਗਈ ਹੈ। ਸਾਡੀ ਦੂਜੀ ਪ੍ਰਾਇਓਰਟੀ ਜ਼ਿਲ੍ਹੇ ਦੀ ਇਹ ਹੋਏਗੀ ਕਿ ਅਸੀਂ ਉਹ ਇੱਕ ਨੰਬਰ ਤੇ ਚਾਲੂ ਕਰਨੀ। ਤੀਜੀ ਪ੍ਰਾਇਓਰਟੀ ਸਾਡੇ ਜਿੱਦਾਂ ਬਾਹਰਲੇ ਦੇਸ਼ਾਂ ਦੇ ਵਿੱਚ 7 ਦਿਨ ਦਾ ਹਫਤਾ, 5 ਦਿਨ ਕੰਮ, 2 ਦਿਨ ਛੁੱਟੀ, ਉਹ ਜਿਹੜੇ ਸਾਡੇ ਗਰੀਬ ਲੋਕ, ਦਿਹਾੜੀਦਾਰ ਲੋਕ, ਅਨਸਕਿਲਡ ਜਿਹੜੇ ਲੇਬਰ ਹੈ, ਅਸੀਂ 200 ਰੁਪਈਆ ਪ੍ਰਤੀ ਘੰਟਾ ਉਹਨਾਂ ਦੀ ਲੇਬਰ, 250 ਰੁਪਈਆ ਪ੍ਰਤੀ ਘੰਟਾ ਜਿਹੜਾ ਸਕਿਲਡ ਉਹਦੀ ਲੇਬਰ ਦਾ ਅਸੀਂ ਜਿਹੜੀ ਪਾਰਟੀ ਸਾਡੀ ਆ ਉਹ ਮਤਲਬ ਕਰਨ ਜਾ ਰਹੀ ਹੈ। ਬਾਕੀ ਪਾਰਟੀ ਦਾ ਬੜਾ ਵੱਡਾ ਮੈਨੀਫੈਸਟੋ ਹੈ ਜੀ, ਉਹ ਮਤਲਬ ਤੁਹਾਨੂੰ ਪਤਾ ਲੱਗ ਹੀ ਜਾਣਾ ਜਦੋਂ ਆਏਗਾ ਮੈਨੀਫੈਸਟੋ, ਤੁਹਾਨੂੰ ਦੱਸ
ਅਹਿਮ ਮੁੱਦਾ ਜਿਹੜਾ ਦੇਸ਼ 'ਚ ਚੱਲ ਰਿਹਾ ਇਸ ਵੇਲੇ, ਕਿਸਾਨੀ ਮੁੱਦਾ ਲੈ ਕੇ ਚੱਲ ਰਿਹਾ, ਲਗਾਤਾਰ ਹੀ ਕਿਸਾਨ ਵਿਰੋਧ ਕਰ ਰਹੇ ਨੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ, ਉਹਨਾਂ ਮੁੱਦਿਆਂ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਜਿਹੜਾ ਕਿਸਾਨੀ ਮੁੱਦਾ, ਉਹ ਇਕੱਲਾ ਕਿਸਾਨਾਂ ਦਾ ਮੁੱਦਾ ਨਹੀਂ ਹੈਗਾ, ਨਾਲ ਸਾਡਾ ਬਹੁਜਨ ਸਮਾਜ, ਗਰੀਬ ਮਜ਼ਦੂਰ ਜਿਹੜਾ ਸਾਡਾ ਉਹਨਾਂ ਨਾਲ ਸਹਿਮਤ ਹੈ, ਸ਼ਾਮਲ ਹੈ। ਕਿਸਾਨ ਮਜ਼ਦੂਰ ਜਿਹੜੀ ਉਹਨਾਂ ਦੀ ਦੋਵਾਂ ਦੀ ਏਕਤਾ ਦਾ ਜਿਹੜਾ ਇਸ ਵੇਲੇ ਸੰਘਰਸ਼ ਚੱਲ ਰਿਹਾ। ਅਸੀਂ ਹਰ ਹਾਲਤ ਚਾਹੁੰਦੇ ਹਾਂ ਕਿ ਜਿਹੜਾ ਕਿਸਾਨ ਹੈ, ਜੇ ਕਿਸੇ ਵੀ ਦੇਸ਼ ਦੀ ਜੇਕਰ ਇਕਨੋਮੀ ਨੂੰ ਸਟੱਡੀ ਕਰਨਾ ਹੈ ਤੇ ਉਸ ਦੇਸ਼ ਦਾ ਕਿਸਾਨ ਜੇ ਖੁਸ਼ਹਾਲ ਹੋਏਗਾ, ਉਹਦੇ ਨਾਲ ਮਜ਼ਦੂਰ ਖੁਸ਼ਹਾਲ ਹੋਏਗਾ ਤੇ ਉਸ ਦੇਸ਼ ਦੀ ਜਿਹੜੀ ਹੈ ਇਕਨੋਮੀ ਜਿਹੜੀ ਆਪਣੇ ਆਪ ਹੀ ਮਤਲਬ ਵੱਡੇ ਲੈਵਲ ਤੇ ਰਾਈਜ਼ ਕਰੇਗੀ। ਤੇ ਅਸੀਂ ਉਹਨਾਂ ਦੀ ਹਰ ਮੰਗ ਦੇ ਨਾਲ ਸਹਿਮਤ ਹਾਂ, ਐਮਐਸਪੀ ਉਹਨਾਂ ਦੀ ਲਾਗੂ ਹੋਣੀ ਚਾਹੀਦੀ ਹੈ।